ਕਿਰਨ, ਨੰਗੇ ਪੈਰੀ ਕਿੱਧਰੋਂ ਤੁਰੀ ਆਉਣ ਡਈ ਆ?
ਮੈਂ ਕੁਝ ਸਾਂਭ ਕੇ ਆਈ ਆ, ਆਪਣਾ ਚੁੱਲ੍ਹਾ ਸਾਂਭ ਕੇ ਆਈ ਹਾਂ।
ਹੈਂ, ਚੁੱਲ੍ਹਾ ਸਾਂਭ ਕੇ ਆਈ ਆ? ਅੱਛਾ। ਹਾਂਜੀ, ਗੱਲ ਇਦਾਂ ਹੋ ਗਈ ਵੀ ਆਪਾਂ ਡੇ ਹਾਂ ਜੀ ਸ਼ੂਟ ਕਰਨ ਤੇ ਬਾਰਿਸ਼ ਬੜੀ ਜ਼ਿਆਦਾ ਤੇਜ਼ ਆ ਗਈ ਤੇ ਗੜੇ ਬਹੁਤ ਹੀ ਜ਼ਿਆਦਾ ਪੈ ਗਏ ਆ ਤੇ ਇਹਨੇ ਕਣਕਾਂ ਦਾ ਝਾੜ ਹੁਣ ਕਰ ਦੇਣਾ ਆ ਜੀ ਖਤਮ। ਹੈਂ ਕਿਰਨ, ਕੰਮ ਖਰਾਬ ਹੋ ਗਿਆ ਆ।
ਬਹੁਤ ਜ਼ਿਆਦਾ। ਹਾਂਜੀ।
ਸ਼ੂਟ ਡਿਆ ਸੀ ਚੱਲਣ ਆਪਣੇ ਨਵੀਂ ਫਿਲਮ ਦਾ, ਆਰਟਿਸਟ ਆਪਣੇ ਬੈਠੇ ਆ ਸਾਰੇ ਸੁੰਨ ਹੋ ਗਏ ਹੁਣ।
ਨਾ ਮੇਰੀ ਗੱਲ ਸੁਣਿਓ, ਜਦੋਂ ਬਾਰਿਸ਼ ਆਉਂਦੀ ਹੁੰਦੀ ਸੀ ਨਾ, ਤੇ ਇੱਕ ਉਹ ਕੰਮ ਕਰਦੇ ਹੁੰਦੇ ਸੀ ਵੱਟੀ ਸੁੱਟਣ ਦਾ।
ਹਾਂਜੀ। ਹੂੰ ਵੱਟੀ ਸੁੱਟਣ ਦਾ?
ਹਾਂ, ਮੈਨੂੰ ਮੰਮੀ ਜੀ ਮੈਨੂੰ ਕਹਿੰਦੇ ਹੁੰਦੇ ਸੀ ਮੰਮੀ ਕਿ ਜਿਹੜਾ ਬੱਚਾ ਵੱਡਾ ਹੋਏ ਮੀਂਹ ਬੰਦ ਹੋ ਜਾਂਦਾ, ਕਹਿੰਦੇ ਵੱਟੀ ਸੁੱਟਣ ਨਾਲ। ਉਲਟੀ ਉਲਟੀ ਏਦਾਂ ਵੱਟੀ ਲੈ ਕੇ ਉਲਟੀ ਵੱਟੀ ਸੁੱਟਣੀ, ਜੇ ਤੇ ਸਿੱਧੀ ਪੈ ਗਈ ਆ।
ਵੱਟੀ ਸੁੱਟਣ? ਵੱਟੀ ਕੀ ਹੁੰਦੀ ਹੈ ਪਹਿਲਾਂ ਇਹ ਮੈਨੂੰ ਦੱਸ।
ਵੱਟੀ
ਵੱਟਾ ਕਹਿਣਾ ਦੋ ਕਿਲੋ ਦਾ, ਕਹਿੰਦੀ ਵੱਟੀ।
ਵੱਟੀ, ਆਹੋ ਵੱਟਾ ਜਿਹਦੇ ਨਾਲ
ਵੱਟਾ ਦੋ ਕਿਲੋ ਦਾ।
ਮੁੱਦਾ ਵੀ ਮੁੱਦਾ ਮਾਰ ਦੋ ਤਾਂ ਵੀ ਹੋ ਜਾਂਦਾ।
ਜੋਖੀ ਦਾ।
ਅੱਛਾ
ਮੁੱਦਾ ਮੁੱਦਾ ਮਾਰ ਦਈਏ ਨਾ ਤਾਂ ਵੀ ਮੀਂਹ ਬੰਦ ਹੋ ਜਾਂਦਾ ਵਾ।
ਹਾਂ,
ਅੱਛਾ, ਲਓ ਵੀ ਆਪਾਂ ਨੂੰ ਇੱਕ ਨਵਾਂ ਤਰੀਕਾ ਪਤਾ ਲੱਗ ਗਿਆ ਚਾਚੀ ਤੇ ਮੰਮੀ ਕੋਲੋਂ।
ਦੁਬਈ ਵਾਲਿਆਂ ਨੂੰ ਵੀ ਪਤਾ ਹੋਣਾ।
ਕਹਿੰਦੇ ਵੀ ਜਦੋਂ ਮੀਂਹ ਆਉਂਦਾ ਹੋਏ ਤੇ ਦੋ ਕਿਲੋ ਦਾ ਵੱਟਾ ਜਾਂ ਕੋਈ ਵੀ ਵੱਟਾ ਲੈ ਕੇ ਤੇ ਪੁੱਠਾ, ਦੋ ਕਿਲੋ ਦਾ ਲੈਣਾ ਆ, ਦੋ ਕਿਲੋ ਦਾ ਵੱਟਾ ਲੈ ਕੇ ਮੂਧਾ ਕਰਕੇ ਸੁੱਟ ਗਏ ਤੇ ਮੀਂਹ ਹਟ ਜਾਂਦਾ।
ਕੋਈ ਵੀ ਵਟਾ ਨਹੀਂ। ਹਾਂ ਹਾਂ, ਵਹਿਮ ਹੁੰਦਾ ਸੀ, ਔਂਸਿਆ ਹੁੰਦੀ ਸੀ।
ਮੀਂਹ ਹਟਾਉਂਦੀ
ਕੁੰਡਾ ਪਾ ਉਹ ਹੈਗੀ ਕੁ- ਕੁੰਡੀ ਹੈਗੀ ਜਿਹਦੇ ਵਿੱਚ ਆਪਾਂ ਉਹ ਕੁੱਟੀ ਦੀ ਆ।
ਮੈਨੂੰ ਤੇ ਮੈਨੂੰ ਤੇ ਜਦੋਂ ਨਵੀਂ
ਡੰਡਾ ਕੁੰਡਾ
ਹਾਂ, ਉਹ ਕੁੰਡਾ ਮਾਰ ਇੱਥੇ ਮੁੱਦਾ ਦੇਖੀ ਉਹਨੇ ਬੰਦ ਹੁੰਦਾ।
ਹੁਣੇ ਬੰਦ ਹੁੰਦਾ।
ਹਾਂ, ਦੇਖੀ।
ਕਿਰਨ ਲਿਆ ਡੰਡਾ ਕੁੰਡਾ ਫੜ ਕੇ ਲਿਆ ਜਾ ਚਾਚੀ ਦਾ।
ਹਾਂ, ਨਹੀਂ।
ਉਹ ਪਹਿਲਾਂ ਹੀ ਬੰਦ ਹੋ ਗਿਆ।
ਮੀਂਹ ਤੇ ਪਹਿਲਾਂ ਹੀ ਬੰਦ ਹੋ ਗਿਆ।
ਹਾਂ, ਨਹੀਂ ਬਾਕੀ ਮਾਰ ਤੂੰ ਮੁੱਦਾ ਦੇਖੀ ਉਹਨੇ ਬੰਦ ਹੋ ਜਾਂਦਾ।
ਉਹ ਦੁਬਈ ਵਾਲਿਆਂ ਨੂੰ ਵੀ ਫੋਨ ਲਾਈਏ ਤੁਸੀਂ
ਫਿਰ ਡਬਈ ਵਾਲੇ ਨੇ ਫੋਨ ਕਰਦੇ।
ਮੁੰਡੇ ਮੁੰਡੇ ਮਾਰੋ ਮੀਆਂ ਨੇ।
ਬੰਦ ਹੋ ਜਾਂਦਾ। ਬੰਦ ਹੋ ਜਾਂਦਾ।
ਲਓ ਵੀ ਆਪਾਂ ਤੁਹਾਨੂੰ ਦੋ ਤਰੀਕੇ ਦੱਸਤੇ ਆ ਚਾਚੀ ਕੋਲੋਂ ਤੇ ਕਿਰਨ ਦੀ ਮੰਮੀ ਕੋਲੋਂ ਵੀ ਜੇ ਤੁਸੀਂ ਮੀਂਹ ਹਟਾਉਣਾ ਚਾਹੁੰਦੇ ਜੇ ਤੇ ਪਹਿਲਾਂ ਦੋ ਕਿਲੋ ਦਾ ਵੱਟਾ ਮੂਧਾ ਮਾਰੋ।
ਮੈਨੂੰ ਤੇ ਬੜਾ ਵਾਰੀ ਕਰਨਾ ਪੈਂਦਾ, ਜਦੋਂ ਸਾਡੇ ਘਰ ਮੀਂਹ ਆ ਜਾਂਦਾ ਨਾ ਮਾੜਾ ਜਿਹਾ ਹੀ, ਉਦੋਂ ਮੰਮੀ ਮੈਨੂੰ ਕਹਿੰਦੇ ਹੁੰਦੇ ਸੀ ਫਸਲ ਪੱਕੀ ਆ।
ਤੇ ਹੂੰ
ਡਰ ਹੁੰਦਾ ਸੀ ਨਾ ਮਨ 'ਚ ਕਿ ਸ਼ਾਇਦ ਇਦਾਂ ਕਰਨ ਦੇ ਨਾਲ ਅਹ, ਮੀਂਹ ਬੰਦ ਹੋ ਜੇ, ਤੇ ਛੇਤੀ ਨਾਲ ਵੱਟਾ ਫੜ ਕੇ ਮੈਂ ਨਿੱਕੀ ਜਿਹੀ ਹੋਣਾ, ਛੇਤੀ ਨਾਲ ਪੁੱਠਾ ਸੁੱਟ ਦੇਣਾ।
ਹੂੰ ਠੀਕ ਆ। ਤੇ ਦੂਜਾ ਤਰੀਕਾ ਚਾਚੀ ਨੇ ਇਹ ਦੱਸਿਆ ਆ ਵੀ ਜਿਹੜਾ ਡੰਡਾ ਕੁੰਡਾ ਹੁੰਦਾ ਨਾ, ਉਹਦਾ ਜਿਹੜਾ ਕੁੰਡਾ ਹੁੰਦਾ ਆ ਉਹ ਪੁੱਠਾ ਕਰਕੇ ਆਪਾਂ ਰੱਖ ਦਈਏ, ਮੂਧਾ ਮਾਰ ਦਈਏ ਤੇ ਉਹਦੇ ਨਾਲ ਵੀ ਮੀਂਹ ਹਟ ਜਾਂਦਾ ਆ। ਤੇ ਬਾਕੀ ਤੁਸੀਂ ਸਾਰੇ ਜਾਣੇ ਤਜਰਬਾ ਕਰਕੇ ਦੱਸੋ ਵੀ ਇਦਾਂ ਹੁੰਦਾ ਕੁਝ ਕਿ ਨਹੀਂ ਹੁੰਦਾ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੂੰ
ਕਿਉਂ ਕਿਰਨ?
ਹਾਂਜੀ, ਮੈਨੂੰ ਇਹ ਪਤਾ ਨਹੀਂ ਕਿ ਹੁੰਦਾ ਕਿ ਨਹੀਂ ਹੁੰਦਾ। ਬਾਕੀ ਇਹ ਕਿ ਅਰਦਾਸ ਕਰੋ ਸਾਰੇ ਜਣੇ ਕਿ ਮੀਂਹ ਨਾ ਆਏ, ਹੁਣ ਫਸਲਾਂ ਪੱਕੀਆਂ ਨੇ ਤੇ ਸਾਰਿਆਂ ਦਾ ਨੁਕਸਾਨ ਨਾ ਹੋਵੇ, ਸਰਬੱਤ ਦਾ ਭਲਾ ਹੋਵੇ, ਕਿਉਂਕਿ ਸਾਰਿਆਂ ਦੇ ਰਿਜ਼ਕ ਆਏਗਾ ਘਰ, ਭਾਵੇਂ ਕੋਈ ਵੀ ਅਮੀਰ ਤੋਂ ਅਮੀਰ ਵੀ ਹੋਏ, ਪਰ ਰਿਜ਼ਕ ਆਏਗਾ ਘਰ ਤੇ ਫੇਰ ਹੀ ਕਿਸੇ ਦੇ ਘਰ ਰੋਟੀ ਪੱਕੂਗੀ।
ਨਾ ਉਹਦੇ ਛਿੱਟੇ ਝੜ ਜਾਣੇ ਆ ਕਣਕਾਂ ਦੇ ਤੇ। ਹੂੰ ਬਿਲਕੁਲ ਜੀ ਬਿਲਕੁਲ।
ਤੇ ਇਸ ਕਰਕੇ ਅਰਦਾਸ ਕਰੋ ਕਿ ਵਾਹਿਗੁਰੂ ਹੁਣ ਮੀਂਹ ਨਾ ਆਏ।
ਰੱਬ ਅੱਗੇ ਕਿਹਦਾ ਜ਼ੋਰ ਚੱਲਦਾ ਭੈਣੇ?
ਹਾਂਜੀ ਭੈਣੇ, ਪਰ ਅਰਦਾਸ ਤੇ ਕਰਨੀ ਚਾਹੀਦੀ ਨਾ।
ਭੈਣੇ ਹਾਂ, ਸਰਬੱਤ ਦੇ ਭਲੇ ਦੀ।
ਯਾ ਮਾਰ ਮੁੱਦਾ ਦੇਖੀ ਉਹਨੇ ਬੰਦ ਹੁੰਦਾ।
ਚਲੋ ਹਰਕਿਰਤ,
ਲੈ, ਇੱਥੇ ਇੱਥੇ ਹੀ ਇੱਥੇ ਹੀ।
ਚੱਲ ਭੈਣਾ
ਮੀਂਹ ਆਉਂਦੇ ਹੈ।
ਲੈ ਕਰ ਕਰ
ਚਾਚੀ ਕਰਨ ਲੱਗੀ ਤਜਰਬਾ। ਕਿਰਨ ਜਾ ਚਾਚੀ ਲਾਗੇ ਹੋ, ਤਜਰਬਾ ਕਰਾ ਚਾਚੀ ਨਾਲ।
ਆਓ ਪਿਆ
ਮੈਨੂੰ ਨੰਗੀ ਪੈ।
ਲਓ ਵੀ ਚਾਚੀ ਕਹਿੰਦੀ ਮੈਂ ਹੁਣੇ ਤਜਰਬਾ ਕਰਕੇ ਦੱਸ ਦਿੰਦੀ ਆ ਵੀ ਮੀਂਹ ਹਟਦਾ ਕਿ ਨਹੀਂ ਹਟਦਾ।
ਆਓ ਵੇਖੋ ਪਰੇ ਕੁਝੇ ਥੱਲੇ।
ਉਹ ਥੋੜਾ ਦੂਜਾ ਵੱਟੇ ਵਾਲਾ ਉਹ ਅੰਦਰ ਆ, ਮੈਂ ਲੈ ਕੇ ਆਉਣੀ।
ਉਹ ਨਹੀਂ, ਦੂਸਰਾ ਕੁੰਡਾ, ਕੁੰਡਾ ਉਹ ਜਿਹੜਾ ਮਿੱਟੀ ਉਹ ਪੱਥਰ ਵਾਲਾ ਹੁੰਦਾ,
ਹੈਂ,
ਪੱਥਰ ਵਾਲਾ
ਪੱਥਰ ਵਾਲਾ।
ਪੱਥਰ ਵਾਲਾ ਕੁੰਡਾ ਜਾ ਲਿਆ ਕਿਰਨ ਫੜ ਕੇ।
ਹਾਂ, ਜਾ ਲਿਆ, ਦੇਖਿਓ ਉਹਨੇ ਦੇਖਿਓ।
ਰਸੋਈ 'ਚ ਹੀ।
ਚਾਚੀ ਲੱਗੇ ਮੀਂਹ ਹਟਾਉਣ, ਵੇਖ ਲਓ, ਜਾ ਲੈ ਗਿਆ।
ਇਹ ਹੁੰਦੀ ਹੋਣੀ ਕੋਈ ਆਉਂਦੀ ਆ।
ਮੇਰੀ ਗੱਲ ਸੁਣ, ਜੇ ਪੱਥਰਾਂ ਦਾ ਮੀਂਹ ਰੋਕਣ ਤੇ ਫਿਰ ਹੜ੍ਹ ਨਾ ਰੋਕ ਲੈਣ ਲੋਕੀ।
ਪਰ ਭਾਜੀ ਹੁੰਦੇ ਹੁੰਦੇ ਆ, ਹੁੰਦੇ ਹੁੰਦੀ ਆ, ਹੁੰਦੇ ਹੁੰਦੀ ਆ।
ਹੁੰਦਾ ਵਾ, ਸੁਣਿਆ ਮੈਂ ਵੀ।
ਚਲੋ ਕੋਈ ਨਹੀਂ।
ਤੂੰ ਵੱਡੀ ਹੈਗੀ ਨਾ, ਮਾਰ ਕੇ ਮੁੱਦਾ।
ਆਹੋ ਸਹੀ ਗੱਲ ਆ, ਸਹੀ ਗੱਲ ਆ। ਅੱਗੇ ਦਿਓ ਜਵਾਬ, ਦਿਓ ਜਵਾਬ ਦਿਓ। ਕਹਿੰਦਾ ਮੈਂ ਕਰੀ ਮੰਮੀ ਅੱਗੇ ਡੈਡੀ
ਲੈ ਮੈਂ ਮਾਰ
ਕੀ?
ਆਇਆ ਮੈਨੂੰ ਇਹ ਚੇਤਾ ਨਹੀਂ ਰਿਹਾ,
ਅੱਗੇ, ਕਹਿੰਦਾ ਮੈਂ ਕਰੀ।
ਲੈ ਲੈ ਲੈ।
ਉਦੋਂ ਤੇ ਸਹੀ ਮੁਝੇ ਚੇਤਾ ਨਹੀਂ ਰਿਹਾ।
ਨਹੀਂ, ਜਦੋਂ ਅਠਾਸੀ ਦਾ ਆਇਆ ਤੁਹਾਡੇ ਉਦੋਂ ਕਿੱਥੇ ਗਏ ਕੂੰਡੇ ਡੰਡੇ?
ਸਾਨੂੰ ਮੰਨਦੀ ਆਈ ਨਹੀਂ,
ਆ
ਸਾਨੂੰ ਪਤਾ ਹੀ ਨਹੀਂ।
ਲਓ ਜੀ, ਚਾਚੀ ਸਾਡੀ ਨੇ ਫੜ ਲਿਆ ਕੁੰਡਾ।
ਐਵੇਂ ਹੀ ਇਹਨਾਂ ਵਹਿਮਾਂ ਭਰਮਾਂ ਚੋਂ ਕੱਢੇ ਬਾਬੇ ਨਾਨਕ ਨੇ ਸਾਰੇ ਕੂੰਡੇ।
ਲਓ ਜੀ, ਮੂਧਾ ਮਾਰਤਾ ਆ ਤੇ ਹੁਣ ਦੇਖਦੇ ਆ ਵੀ ਮੀਂਹ ਹਟਦਾ ਕਿ ਨਹੀਂ ਹਟਦਾ,
ਇਹ ਕੁੜੀ ਦਾ ਵਿਆਹ ਹੋਇਆ ਕਿੱਦਾਂ ਕਹਿੰਦੇ ਮੈਂ ਪਾੜ
ਮੀਂਹ ਹਟਦਾ।
ਪਰ ਮੀਂਹ ਤੇ ਪਹਿਲਾਂ ਹੀ ਹਟ ਗਿਆ।
ਲੇਕਿਨ ਇਹਦਾ ਸ਼ਰਤੀਆ ਵਾ ਨੁਸਖਾ।
ਓਏ ਉਹ ਰੀਤੀ ਰਿਵਾਜ ਪੁਰਾਣੇ ਨੇ, ਹਟਦੇ ਨਹੀਂ, ਕੰਮ ਰੁਕਦਾ ਨਹੀਂ ਕੋਈ।
ਲਓ ਜੀ, ਚਾਚੀ ਕਹਿੰਦੀ ਵੀ ਸ਼ਰਤੀਆ ਨੁਕਸਾ ਆ ਵੀ ਆਪਾਂ ਹੁਣ ਕੁੰਡਾ ਮੂਧਾ ਮਾਰਤਾ ਆ ਵਿਹੜੇ ਦੇ ਵਿੱਚ ਤੇ ਦੇਖਦੇ ਆ ਵੀ ਇਹਦੇ ਨਾਲ ਮੀਂਹ ਹਟਦਾ ਕਿ ਨਹੀਂ ਹਟਦਾ।
ਵਿਆਹ ਮੀ
ਮੀਂਹ ਤੇ ਵੈਸੇ ਹਟ ਗਿਆ ਇੱਥੇ।
ਮੀਂਹ ਉਤਰਾ ਵੈਸੇ ਹਟ ਗਿਆ, ਨਿੱਕੀਆਂ ਨਿੱਕੀਆਂ ਕਣੀਆਂ ਹੀ ਆਉਂਦੀਆਂ। ਚਲੋ ਵੇਖਦੇ ਆ ਤੇ ਇਹ ਗੱਲਬਾਤ।
ਕਹਿੰਦੇ ਜਦੋਂ ਮੀਂਹ ਆਉਂਦਾ ਹੋਏ।
ਹਾਂਜੀ ਕਿਰਨ।
ਵੇਖੋ ਮੀਂਹ ਹਟ ਗਿਆ, ਵੇਖੋ।
ਉਹ ਵੀ ਮੁੱਦਾ ਮਾਰ ਕੇ ਆਪ ਹੀ ਹਟ ਜਾਂਦਾ।
ਨਹੀਂ, ਕਹਿੰਦੇ ਜਦੋਂ ਗਲੇ ਆਉਂਦੇ ਆ ਨਾ,
ਇੱਕ ਦਿਨ ਬੜੇ ਗਲੇ ਪੈਣ ਸੀ, ਮੈਂ ਛੇਤੀ ਛੇਤੀ ਸਿਲਵੱਟਾ ਮੁੱਦਾ ਮਾਰ ਦਿੱਤਾ ਸੀ, ਬੰਦ ਹੋ ਗਿਆ ਸੀ।
ਉਦੋਂ ਵੀ ਕਹਿੰਦੇ ਹੁੰਦੇ ਸੀ ਵੀ ਵੱਟਾ ਜਿਹੜਾ ਵਾ ਨਾ, ਉਹ ਮੁੱਦਾ ਮਾਰੋ ਤੇ ਗਲੇ ਆਉਣੋਂ ਹਟ ਜਾਂਦੇ ਆ।
ਹਾਂ,
ਅੱਛਾ
ਇਹ ਵੀ ਗੱਲ ਹੈਗੀ ਪੁਰਾਣੇ ਜ਼ਮਾਨੇ
ਹਟ ਜਾਂਦਾ।
ਨਹੀਂ
ਇਹ ਬਿਲਕੁਲ ਸ਼ਰਤੀਆ
ਦੀ।
ਹੈਗੀ ਆ,
ਵਾ,
ਠੀਕ
ਹੋਏਗੀ
ਬਿਲਕੁਲ
ਹੁਣ ਕੀ ਪਤਾ,
ਭਾਈ।
ਸ਼ਰਤੀਆ।
ਹੁਣ ਕੀ ਪਤਾ ਸਾਨੂੰ।
ਇਹ ਨਹੀਂ ਮੈਨੂੰ ਪਤਾ ਹੈਗਾ, ਇਹ ਅੱਜ ਲੱਗ ਗਿਆ।
ਹੂੰ।
ਠੀਕ ਹੈ।
ਨਹੀਂ, ਪਰ ਇਹ ਸਾਡੇ 'ਚ ਹੈਗੀ, ਤੁਹਾਡੇ 'ਚ ਕੀ ਸੀਗਾ?
ਸਾਡੇ ਜਾਹੀ ਵੱਟਾ ਹੀ ਵੱਟੀ।
ਅੱਛਾ, ਵੱਟਾ ਵੱਟੀ।
ਮੈਨੂੰ ਦੋ ਕਿਲੋ
ਓਏ ਉਹ ਦੋ ਕਿਲੋ ਦਾ ਵੱਟਾ ਹੀ
ਦੋ ਕਿਲੋ ਦਾ ਵੱਟਾ ਜਿਹਨੂੰ ਕਹੀਦਾ।
ਦਾ ਵੱਟਾ।
ਹੂੰ।
ਹਾਂ,
ਮੈਨੂੰ ਤਾਂ ਚੇਤਾ ਹੈ ਕਿਉਂਕਿ ਮੇਰੇ ਕੋਲ ਕਰਵਾਉਂਦੇ ਹੁੰਦੇ ਸੀ ਨਾ, ਜਦੋਂ ਮੀਂਹ ਆ ਜਾਂਦੇ ਸੀ, ਕਣਕ ਪੱਕੀ ਹੁੰਦੀ, ਗੁੱਗੂ ਫੜੀ ਵੱਟਾ, ਚੱਲ ਵੀ ਸੁਣ ਸੁੱਟ।
ਨਹੀਂ, ਇਹ ਵੀ ਕਰਕੇ ਦੇਖਿਓ, ਜਦੋਂ ਵੀ ਨਿੰਬੀ ਪੈ ਗਿਆ ਨਾ, ਏਦਾਂ ਮੁੱਦਾ ਮਾਰ ਕੇ ਦੇਖਿਓ, ਬਾਕੀ ਹਟ ਜਾਂਦਾ।
ਹੂੰ।
ਚਲੋ ਮਹਾਰਾਜ ਆ ਭਾਈ ਸਰਬੱਤ ਦਾ ਹੀ ਭਲਾ ਹੋਏ, ਸੱਚੇ ਪਾਤਸ਼ਾਹ ਹਰ ਕਿਸੇ ਨੂੰ ਚੜ੍ਹਦੀ ਕਲਾ ਚ ਰੱਖੀਆਂ ਹੋਰ।
ਸਾਰਿਆਂ ਦੇ ਫੋਨ ਮੇਰੇ ਭੈਣ ਦਾ ਵੀ ਆਉਣ ਡਿਆ ਵੀ ਸਾਡੇ ਪਿੰਡ ਗਲੇ ਪੈ ਗਏ, ਮੀਂਹ ਵੀ ਬੜਾ ਪਿਆ ਤੁਹਾਡੇ।
ਪੈ ਗਏ ਨਾ ਤੇਰੇ ਪਿੰਡ ਵੀ।
ਤੇ ਮੈਂ ਕਿਹਾ ਸਾਡੇ ਨਹੀਂ ਪਿਆ। ਤੇ ਸਵੇਰੇ ਮੇਰੇ ਪਿੰਡੋਂ ਵੀ ਫੋਨ ਆਉਣ ਡਿਆ ਸੀ, ਵੀਰ ਮੇਰਾ ਕਹਿਣ ਡਿਆ ਸੀ ਵੀ ਤੁਹਾਡੇ ਪਿੰਡ ਬੜੇ ਗਲੇ ਆਏ, ਮੀਂਹ ਆਇਆ ਤੁਹਾਡੇ। ਮੈਂ ਕਿਹਾ ਸਾਡੇ ਤੇ ਅਜੇ ਬਚਾਅ ਹੀ ਆ, ਨਹੀਂ ਆਇਆ। ਆਂਦੇ ਬਸ ਆਉਣ ਵਾਲਾ ਆ ਤੁਹਾਡੇ ਹੀ।
ਨਹੀਂ।
ਉਹ ਸੱਚੀ ਗੱਲ ਹੀ ਹੋ ਗਈ ਉਹਨਾਂ ਦੀ।
ਰਲਾ ਲਾ ਲਿਆ ਨਾਲ ਉਹਨਾਂ ਨੇ ਸਾਨੂੰ।
ਸਾਨੂੰ ਵੀ ਲਾ ਲਿਆ ਸੀ ਆਪਣੇ ਨਾਲ ਉਹਨਾਂ ਨੇ।
ਤੇ ਬਾਕੀ ਸਾਰੇ ਪਾਸੇ ਮੀਂਹ ਪੈ ਗਿਆ ਆ ਤੇ
ਦੇਖ ਕੇ ਦੇਖ ਲਾ, ਆ ਦੇਖ ਲਓ, ਬੰਦ ਹੋ ਗਿਆ ਨਾ, ਹੋ ਜਾਏਗਾ ਬੰਦ।
ਉਹ ਪਹਿਲਾਂ ਹੀ ਹਟ ਗਿਆ।
ਪਹਿਲਾਂ ਹੀ ਹਟਣ ਡਿਆ ਸੀ।
ਤੇਰਾ ਨੁਸਖਾ ਕਾਮਯਾਬ ਹੋਏਗਾ, ਹੈ ਨਾ?
ਨਹੀਂ, ਤੁਹਾਡਾ ਮੈਂ ਤੁਹਾਡੇ ਨਾਲ ਸਹਿਮਤ ਆ, ਤੁਹਾਡਾ ਨੁਸਖਾ ਕਾਮਯਾਬ ਹੋਇਆ ਵਾ।
ਨੁਸਖਾ ਕਾਮਯਾਬ ਹੈ, ਧੁੱਪ ਚੜਨ ਲੱਗ ਗਈ, ਦੇਖ ਹੈ ਨਾ, ਹੈ
ਉਹ ਵੇਖੋ ਧੁੱਪ ਚੜ ਗਈ।
ਲੈ ਧੁੱਪ ਚੜ ਗਈ ਓਏ,
ਨਾ?
ਲਓ ਜੀ, ਚਾਚੀ ਦੇ
ਵਾਕਿਆ ਹੀ ਧੁੱਪ।
ਚੜ ਗਈ ਧੁੱਪ, ਦੇਖ ਲਾ, ਬਿਲਕੁਲ ਸ਼ਰਤੀਆ
ਨੁਕਸੇ ਨੇ ਧੁੱਪ ਚੜਾਤੀ।
ਲੈ ਉਸੇ ਵੇਲੇ ਧੁੱਪ ਚੜ ਗਈ ਵਾਕਿਆ ਹੀ ਓਏ।
ਵਾ, ਚੜ ਗਈ ਨਾ ਧੁੱਪ।
ਗੁੱਗੂ ਨੂੰ ਟੱਪੀ ਨਾ ਕੁੰਡੇ ਪੁੱਠੇ ਮਾਰੀ ਨੂੰ।
ਆਹੋ, ਤੇ
ਨਹੀਂ, ਹੁਣ ਨਹੀਂ
ਚੰਗਾ।
ਕਾਮਯਾਬ ਹੋ ਗਿਆ ਵਾਕਿਆ,
ਪਾਏਗਾ ਮੂੰਹ
ਪੈਰ ਮਾਰੀ ਹਾਂ,
ਮੀਂਹ ਪੈ ਗਿਆ ਨਹੀਂ।
ਹਾਂ।
ਨਹੀਂ ਪਏਗਾ, ਨਹੀਂ ਪਏਗਾ।
ਮੁੱਦਾ ਵੱਜਣਾ ਚੁੱਕ ਤੇ
ਨਹੀਂ ਪਾਊਗਾ।
ਤੇ ਚਾਚੀ ਅਠਾਸੀ ਦੇ ਹੜ੍ਹ 'ਚ ਕਿੱਥੇ ਹਾਂ ਤੂੰ?
ਪੈਰ ਮਾਰਦੇ।
ਹੈਂ?
ਉਦੋਂ ਤੁਸੀਂ ਜਬਲਪੁਰ ਫੋਨ ਕਰਨਾ ਸੀ।
ਹੋਣੀ ਆ।
ਜਬਲਪੁਰ, ਜਬਲਪੁਰ ਮੈਂ ਵੇਖੋ ਪਾਇਆ ਆਉਂਦੇ ਤਾਂ ਹਟ ਗਿਆ
ਜਬਲਪੁਰ।
ਜਿੰਨੇ ਦਿਨ ਹੜ੍ਹ ਆਉਂਦਾ ਰਿਹਾ ਉਹਨੇ ਦਿਨ ਮੀਂਹ ਪੈਂਦਾ ਰਿਹਾ। ਉਦੋਂ ਵੱਟੇ ਵੱਟੇ ਕਿੱਥੇ ਗਏ ਸੀ?
ਹੈ।
ਸਹੀ ਗੱਲ ਆ।
ਭਾਈ ਅੱਜ ਠੰਡ ਆ।
ਬੜੀ ਠੰਡ ਆ।
ਹਾਏ।
ਭਈਆ।
ਭਈਆ।
ਭਈਆ ਠੰਡ ਆ ਅੱਜ।
ਤੇ ਤੁਸੀਂ ਉਹ ਦੱਸਿਓ ਮਾੜਾ ਜਿਹਾ, ਉਹ ਕੀ ਕਰਦੇ ਭੰਗੜਾ ਜਿਹੜਾ ਪਾਉਂਦੇ ਜੇ, ਕਿੱਦਾਂ?
ਟਿੰਗਾ ਟਿੰਗਾ ਟਿੰਗ ਕਿਦਾਂ ਕਿ
ਕਿੱਦਾਂ?
ਜਾਜ ਨਹੀਂ ਹਟ ਗਈ ਉਹਦਾ ਟਿੰਗ ਜਾਂਦਾ।
ਨਹੀਂ ਕਰਦਾ ਆ।
ਟੀਕਾ ਟੀਕਾ।
ਟਿੰਗਾ ਟਿੰਗਾ ਟਿੰਗ ਟਿੰਗ। ਕਿੱਦ
ਕਿੱਦਾਂ ਕਿੱਦਾਂ ਕਰੀ ਭਲਾ?
ਲਓ ਜੀ।
ਕਰੀਏ ਕਿੱਦਾਂ?
ਆ
ਕਿੱਦਾਂ? ਹੱਥ ਵੀ ਨਾਲ ਕਰਕੇ ਆਵਾਂ।
ਟਿੰਗਾ ਟਿੰਗਾ ਇਦਾਂ ਤਾਂ ਕਰਦਾ ਹੁੰਦਾ।
ਆ ਫੜਾ ਲਾ ਨਾ, ਮੰਮਾ ਨੂੰ ਫੜਾ ਲਾ।
ਚਲੋ ਚਲੋ ਜੀ।
ਏਦਾਂ ਥੋੜਾ,
ਬਸ ਠੀਕ ਆ।
ਇਦਾਂ ਤਾਂ।
ਤੇ ਇਹ ਆ ਜੀ ਗੱਲਬਾਤ ਤੇ ਵੀਡੀਓ ਚੱਲਣ ਡਿਆ ਸੀ ਸ਼ੂਟ ਆਪਣਾ ਤੇ ਬਾਰਿਸ਼ ਆ ਗਈ ਵਿੱਚ ਤੇ ਸਾਰਾ ਕੰਮ ਰੁਕ ਗਿਆ ਆ।
ਦੂਜੀ ਤਰ੍ਹਾਂ।
ਤੇ ਦੋ ਤਿੰਨ ਜਿਹੜੇ ਆਪਾਂ ਤੁਹਾਨੂੰ ਵਲੌਗ 'ਚ ਤਜਰਬੇ ਦੱਸੇ ਆ ਵੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਇਹ ਸਹੀ ਆ ਕਿ ਗਲਤ ਆ। ਤੇ ਠੀਕ ਆ ਜੀ, ਕਰਦੇ ਆ ਜੀ ਵਲੌਗ ਦਾ ਇੱਥੇ ਹੀ ਆਪਾਂ ਐਂਡ, ਤੇ ਮਿਲਦੇ ਆ ਜੀ ਜਲਦੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਧੁੱਪ ਚੜ ਗਈ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ।